ਅੱਜ ਦੀ ਵੀਡੀਓ ਰੁਮਾਲਾ ਸਾਹਿਬ ਦਾ ਨਾਪ ਕਿਵੇਂ ਲੈਣਾ, ਮੈਂ ਪਿੱਛੇ ਵੀਡੀਓ 'ਚ ਪਾਇਆ ਸੀਗਾ ਵੀ ਮੈਂ ਰੁਮਾਲਾ ਸਾਹਿਬ ਬਣਾਉਣ ਲੱਗੀ ਆ। ਰੁਮਾਲਾ ਸਾਹਿਬ ਤਕਰੀਬਨ ਸਾਰਾ ਬਣ ਗਿਆ। 3 ਇੰਚ ਦਾ ਮੈਂ ਬਾਰਡਰ ਬਣਾਇਆ ਸੀਗਾ ਮਿਲਕੀ ਦੇ ਨਾਲ, ਤੇ ਤੁਹਾਨੂੰ ਤਕਰੀਬਨ ਇੱਕ ਦੋ ਦਿਨਾਂ ਦੇ ਵਿੱਚ ਮੈਂ ਰੁਮਾਲਾ ਸਾਹਿਬ ਦੀ ਪੂਰੀ ਵੀਡੀਓ ਦਿਖਾ ਦਾਂਗੀ। ਅੱਜ ਸਿਰਫ ਰੁਮਾਲਾ ਸਾਹਿਬ ਦਾ ਨਾਪ ਕਿਵੇਂ ਲੈਣਾ, ਮੈਂ ਵੀਡੀਓ ਸਪੈਸ਼ਲੀ ਤਾਂ ਬਣਾਈ ਏ। ਐਦਾਂ ਮੈਂ ਨਾਲ ਲਿਖ ਕੇ ਵੀ ਇੱਕ ਸਾਈਡ ਤੇ ਲਾ ਦਿੱਤਾ ਹੈ, ਤੁਸੀਂ ਆਪ ਦੇਖ ਲਿਓ ਵੀ 4.5 ਮੀਟਰ ਇਹ 'ਚ ਕੱਪੜਾ ਲੱਗਣਾ ਆ ਤੇ 4.5 ਮੀਟਰ ਹੀ ਲਾਈਨਿੰਗ ਲੱਗਣੀ ਹੈ ਅੰਦਰ, ਜਿਹੜਾ ਆਪਾਂ ਡਬਲ ਕਰਨਾ ਆ। ਤੇ ਲੰਬਾਈ, ਚੌੜਾਈ ਤੇ ਪਲਕਾਂ, ਠੀਕ ਹੈ, ਮੈਂ ਤੁਹਾਨੂੰ ਲਿਖ ਦਿੱਤਾ। ਤੇ ਜਿਹੜਾ 2-2 ਨਾਲ ਪਲੱਸ ਪਾਇਆ ਹੈ, ਕਿਉਂਕਿ 2-2 ਇੰਚ ਵੱਧ ਲੈਣਾ ਆ, ਠੀਕ ਹੈ। ਤੇ 15 ਮੀਟਰ ਲੈਸ ਲੱਗੀ ਸੀ ਇਹਦੇ ਵਿੱਚ ਟੋਟਲ। ਤੇ ਉਸ ਤੋਂ ਬਾਅਦ ਮਿਲਕੀ ਦੇ ਨਾਲ ਇਹਨੂੰ, ਜਦੋਂ ਆਪਾਂ ਮਿਲਕੀ ਦੇ ਨਾਲ ਕੰਮ ਕਰਦੇ ਆ ਨਾ, ਫਿਰ ਧੁੱਪ, ਚਾਰ ਪੰਜ ਧੁੱਪ ਲਵਾਉਣੀਆਂ ਜ਼ਰੂਰੀ ਨੇ। ਤੇ ਇਸ ਕਰਕੇ ਮੈਂ ਬਾਹਰ ਧੁੱਪੇ ਸੁੱਕਣੇ ਪਾਇਆ ਹੋਇਆ ਸੀਗਾ, ਤੇ ਤਾਂ ਕਿ ਚੰਗੀ ਤਰ੍ਹਾਂ ਫਿਕਸ ਹੋ ਸਕੇ, ਕਿਉਂਕਿ ਹਨਾ ਨਾਲ ਦੀ ਨਾਲ ਆਪਾਂ ਇਹਨੂੰ ਰੱਖਣਾ ਨਹੀਂ ਹੈਗਾ। ਮਿਲਕੀ ਹੋ ਗਈ, ਚਾਹੇ ਆਪਾਂ ਲੈਦਰ ਪੇਂਟਿੰਗ ਕਰਦੇ ਪਏ ਆ, ਚਾਹੇ ਕੋਈ ਵੀ ਪੇਂਟਿੰਗ ਕਰਦੇ ਪਏ, ਜਿਹੜੀ ਸਟੈਂਸਿਲ ਤੇ ਆਪਾਂ ਕਰਦੇ ਪਏ ਆ, ਹੁਣ ਜਿਹੜੀ ਚੱਲਦੀ ਪਈਆਂ ਨੇ, ਇਹਨੂੰ ਧੁੱਪ ਲਵਾਉਣੀ ਬਹੁਤ ਜ਼ਰੂਰੀ ਹੈ। ਤੇ ਮੈਂ ਤੁਹਾਨੂੰ ਅੱਗੇ ਦਿਖਾ ਦਿੰਨੀ ਆ ਵੀ ਕਿਵੇਂ ਆਪਾਂ ਇਹਦੇ ਨਾਲ, ਜਿਹੜਾ ਤੁਹਾਡੇ ਕੋਲ ਜੇ ਪੱਤੀ ਜ਼ਿਆਦਾ ਚੌੜੀ ਹੈ ਨਾ, ਜੇ ਤੁਸੀਂ ਛੋਟੇ ਫੁੱਲ ਬਣਾਉਣੇ ਨੇ, ਕੋਈ ਵੀ ਘਰ 'ਚ ਕ੍ਰੈਡਿਟ ਕਾਰਡ ਜਾਂ ਕੁਛ ਛੋਟਾ ਪਿਆ ਹੁੰਦਾ ਹੈ ਨਾ, ਉਹ ਯੂਜ਼ ਕਰ ਲਿਓ, ਕਿਉਂਕਿ ਫਿਰ ਆਲੇ ਦੁਆਲੇ ਲੱਗਣ ਦਾ ਖਤਰਾ ਘੱਟ ਜਾਂਦਾ ਹੈ, ਹਨਾ। ਤੇ ਮੈਂ ਵੀ ਇੱਕ ਕ੍ਰੈਡਿਟ ਕਾਰਡ ਸੀਗਾ, ਉਹਦੇ ਨਾਲ ਲੱਗੀ ਹੋਈ ਆ। ਇਹ ਛੋਟੇ ਛੋਟੇ ਜਿਹੜੇ ਫੁੱਲ ਵਿੱਚ ਵਾਲੇ ਕੀਤੇ ਸੀਗੇ ਬਾਰਡਰ ਤੇ, ਚਲੋ ਪੱਤੀ ਨਾਲ ਆਸਾਨ ਨਾਲ ਹੋ ਜਾਂਦਾ ਹੈ, ਇਹਦੇ ਨਾਲ ਥੋੜਾ ਜਿਹਾ ਔਖਾ ਹੋ ਗਿਆ ਸੀਗਾ, ਬਾਰਡਰ ਲਈ ਪੱਤੀ ਚੌੜੀ ਸੀਗੀ ਥੋੜੀ। ਤੇ ਤਕਰੀਬਨ ਰੁਮਾਲਾ ਸਾਹਿਬ ਸਾਰਾ ਬਣ ਗਿਆ ਆ, ਲਾਈਨਿੰਗ ਲਾ ਕੇ ਵੈਸੇ ਮੈਂ ਤਿਆਰ ਪੂਰਾ ਕਰ ਲਿਆ ਆ। ਤੇ ਇਹਦੇ 'ਚ ਥੋੜਾ ਜਿਹਾ ਕੰਮ ਰਹਿ ਗਿਆ ਸੀਗਾ, ਇਸ ਕਰਕੇ ਮੈਂ ਅਗਲੀ ਵੀਡੀਓ 'ਚ ਪਾਵਾਂਗੇ। ਬਹੁਤ ਧੰਨਵਾਦ, ਤੁਸੀਂ ਜੁੜੇ।